ਇੱਥੇ ਨਾ ਜਿਹੜਾ ਬੰਦਾ ਨਵਾਂ ਆਉਂਦਾ ਕਾਰ ਵਾਲਾ, ਉਹਦੇ ਨਾਲ ਬਾਰਡਰ ਤੇ ਕਈ ਵਾਰੀ ਬੜੀ ਕੁੱਤੇ ਖਾਣੀ ਹੁੰਦੀ ਆ। ਫਸ ਗਈ ਵਿੱਚ ਟਰੱਕਾਂ ਦੇ ਘਰ ਮਰੂਤੀ ਮੇਰੀ। ਉਹ ਵਿਚਾਰੇ ਮੂਹਰੇ ਵੀ ਫਸੇ ਫਿਰਦੇ ਆ। ਜਦੋਂ ਆਲੇ ਦੁਆਲੇ ਜਮਦੂਤਾਂ ਵਾਂਗੂ ਟਰੱਕ ਹੀ ਟਰੱਕ, ਘੋੜੇ ਹੀ ਘੋੜੇ ਦੀਂਹਦੇ ਆ, ਅਗਲੇ ਦੇ ਹੌਲ ਪੈਂਦਾ ਹੁੰਦਾ ਵੀ ਕਿੱਧਰ ਨੂੰ ਜਾਈਏ। ਪਿਛਲੀ ਵਾਰੀ ਵੀ ਦੇਖਿਆ ਭਰਾਵਾ, ਉਹ ਜਦੋਂ ਅੰਗੂਰ ਭਰ ਕੇ ਲਗਾਏ ਸੀ ਉਧਰਲੇ ਬਾਰਡਰ ਤੋਂ, ਇੱਕ ਬਜ਼ੁਰਗ ਜਿਹਾ ਵਿਚਾਰਾ, ਫਿਰ ਮੈਂ ਗੱਡੀ ਉਹਦੀ ਨਾਲ ਮੂਹਰੇ ਖੜ ਕੇ ਫੁੱਟਪਾਥ ਦੇ ਉੱਤੋਂ ਦੀ, ਗੱਡੀ ਉੱਚੀ ਸੀ ਕਰੇਟਾ, ਮੈਂ ਕਿਹਾ ਬਾਬੇ ਇੱਥੋਂ ਦੀ ਸੱਟ ਲਾ। ਆਹ ਦੇਖ ਹੁਣ ਕਾਰਾਂ ਵਾਲੇ ਗਲਤ ਆ ਗਏ ਵਿਚਾਰੇ। ਵੈਸੇ ਇਹਨਾਂ ਦਾ ਵੀ ਕਸੂਰ ਆ ਬਾਰਡਰ ਵਾਲਿਆਂ ਦਾ, ਇੱਕ ਰਾਹ ਬਣਾ ਦੇਣ ਅਲੱਗ ਤੋਂ ਯਾਰ, ਇੱਕ ਲਾਈਨ ਛੱਡ ਦੇਣ। ਆਹ ਦੇਖ ਦੋ ਤਿੰਨ ਗੱਡੀਆਂ ਪਹਿਲਾਂ ਮੁੜੀਆਂ ਨੇ। ਉਹ ਗੱਲ ਇਹ ਹੁੰਦੀ ਆ ਵੀ ਇੱਕ ਨੂੰ ਦੇਖ ਕੇ ਦੂਜਾ ਮਗਰ ਮਗਰ ਤੁਰਿਆ ਆਉਂਦਾ। ਇਹਨਾਂ ਆਲੇ ਆਲੇ ਦੁਆਲੇ ਟਰੱਕ ਤਾਂ ਇਹਨਾਂ ਨੂੰ ਜਮਦੂਤ ਹੀ ਲੱਗਦੇ ਹੋਣੇ ਵਿੱਚ ਬੈਠਿਆਂ ਨੂੰ। ਹੈਂ ਬਈ ਹਾਸਾ ਨਹੀਂ, ਗੱਲ ਤਾਂ ਸੀਰੀਅਸ ਹੈ ਇਹ। ਇਹ ਵਿਚਾਰੇ ਫਸ ਜਾਂਦੇ ਆ ਕਈ ਵਾਰੀ। ਪਹੁੰਚ ਗਏ ਬਾਈ ਫਿਰ ਫੇਰ ਤੋਂ ਡਾਕੂਆਂ ਦੇ ਬਾੜੇ 'ਚ, ਸਿੰਧਵਾ ਬਾਰਡਰ। ਲੁੱਟੇ ਜਾਣ ਨੂੰ ਤਿਆਰ ਆ। ਲੁੱਟਣ ਵਾਲੇ ਦੇਖੋ, ਨਾਲੇ ਪੈਸੇ ਲੈਂਦੇ ਆ, ਨਾਲੇ ਏਡੀਆਂ ਲਾਈਨਾਂ ਲਵਾਉਂਦੇ ਆ ਪਤੰਦਰ। ਵਿਚਾਰਿਆਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਫੇਰ ਆ ਜਾਂਦੇ ਆ ਛੋਟੀਆਂ ਗੱਡੀਆਂ ਵਾਲੇ। ਉਹ ਮੈਨੂੰ ਲੱਗਦਾ ਕੋਈ ਪੁਲਿਸ ਵਾਲਿਆਂ ਦੀ ਗੱਡੀ ਆ ਸ਼ਾਇਦ, ਪੁਲਿਸ ਵਾਲਾ ਉਤਰਿਆ ਮੁਲਾਜ਼ਮ ਆ, ਜਾਂ ਤਾਂ ਕੋਈ ਪੰਗਾ ਹੋਇਆ, ਜਾਂ ਬਈ ਆਪਦੀ ਗੱਡੀ ਅਫਸਰ ਦੀ ਕੱਢ ਰਿਹਾ ਉਹ। ਤੇ ਘਬਰਾ ਜਾਂਦੇ ਆ ਗੱਡੀਆਂ ਵਾਲੇ ਕਈ ਆ ਕੇ ਵਿਚਾਰੇ ਵੀ ਆਹ ਕੀ ਹੋ ਗਿਆ। ਇਹਨਾਂ ਨੂੰ ਇੱਕ ਲਾਈਨ ਚਲਾਉਣੀ ਚਾਹੀਦੀ ਆ। ਆਹ ਲਾਈਨ ਵੈਸੇ ਮੈਨੂੰ ਲੱਗਦਾ ਇਹ ਕਾਰਾਂ ਵਾਲੀ ਹੋਈ ਆ, ਟਰੱਕਾਂ ਵਾਲੇ ਮੈਨੂੰ ਲੱਗਦਾ ਸ਼ਾਇਦ ਆਪਾਂ ਗਲਤ ਲਾਈਨ 'ਚ ਆ, ਪਤਾ ਨਹੀਂ ਹੁਣ, ਪਰ ਦੇਖੋ ਦੇਖ ਖੜ ਗਏ ਕਿਉਂਕਿ ਮੂਹਰੇ ਸਭ ਤੋਂ ਲੰਬੀ ਲਾਈਨ ਇਹੀ ਆ ਜਿਹੜੀ ਇੱਕ ਨੰਬਰ ਲਾਈਨ ਲੱਗਦੀ ਆ। ਇਹਦੇ 'ਚ ਫਾਇਦਾ ਇਹ ਹੋ ਜਾਂਦਾ ਇੱਕ ਨੰਬਰ ਲਾਈਨ 'ਚ। ਲਓ ਜੀ, ਡੇਢ ਘੰਟਾ ਹੋ ਗਿਆ ਇੱਥੇ ਫਸਿਆਂ ਨੂੰ ਸਾਨੂੰ, ਹਜੇ ਵੀ ਲਾਈਨ ਮੁੱਕਣ ਦਾ ਨਾਂ ਨਹੀਂ ਲੈ ਰਹੀ। ਪਹਿਲਾਂ ਉਹ ਲਾਸਟ ਵਾਲੀ ਲਾਈਨ 'ਚ ਖੜੇ ਸੀ, ਉੱਥੋਂ ਆ ਕੇ ਪਤੰਦਰਾਂ ਨੇ ਆਹ ਜਿਹੜੇ ਵਿੱਚ ਨਾ ਇੱਥੋਂ ਦੇ ਲੋਕਲ ਹੁੰਦੇ ਆ, ਆਪਾਂ ਦੇਖ ਲਓ ਵੀ ਆਪਦੀ ਸਟੇਟ 'ਚ ਦੂਜੀ ਸਟੇਟ ਵਾਲੇ ਦੀ ਹੈਲਪ ਕਰਦੇ ਆ। ਉਹ ਐਮ ਐਚ ਨੰਬਰ ਉਹ ਵੜ ਗਿਆ ਧੱਕੇ ਨਾਲ ਜਾ ਕੇ। ਜਿੰਨਾ ਧੱਕਾ ਕਰਦੇ ਆ ਐਮ ਐਚ ਜਾਂ ਐਮ ਪੀ ਨੰਬਰ ਵਾਲੇ ਜ਼ਿਆਦਾਤਰ ਵਿੱਚ ਆ ਕੇ ਗੱਡੀਆਂ ਫਸਾਉਂਦੇ ਆ। ਫਿਰ ਹੁਣ ਚੱਕਰ ਇਹ ਹੁੰਦਾ ਵੀ ਆਪਾਂ ਦੂਜੀ ਸਟੇਟ ਕਰਕੇ ਬਚਾਅ ਰੱਖਦੇ ਆ ਲੜਾਈ ਝਗੜੇ ਤੋਂ, ਹਨਾ, ਵੀ ਕੀ ਲੋੜ ਆ। ਪਰ ਇਹ ਦੂਜੀਆਂ ਸਟੇਟਾਂ ਵਾਲੇ ਨਹੀਂ ਰਹਿਮ ਕਰਦੇ ਬਈ। ਆਪਣੇ ਪੰਜਾਬ 'ਚ ਗੱਡੀ ਆ ਜੇ ਕੋਈ, ਕਿਸੇ ਦਾ ਕੋਈ ਝਗੜਾ ਹੋ ਜੇ, ਕੋਈ ਗੱਲਬਾਤ ਹੋ ਜੇ, ਪੰਜਾਬੀ ਆਪਣੇ ਆਪਣੇ ਬੰਦੇ ਦੇ ਵਿਰੋਧ 'ਚ ਦੂਜੀ ਸਟੇਟ ਵਾਲੇ ਨਾਲ ਖੜ ਜਾਂਦੇ ਆ।
ਪਰ ਇਹ ਦੂਜੀਆਂ ਸਟੇਟਾਂ 'ਚ ਆ ਕੇ ਸਪੈਸ਼ਲ ਟਾਰਗੇਟ ਕਰਕੇ ਪੰਜਾਬ ਨੰਬਰ ਗੱਡੀ ਦੇ ਮੂਹਰੇ ਫਸਦੇ ਆ। ਪਹਿਲਾਂ ਅਸੀਂ ਉਧਰ ਲਾਸਟ ਵਾਲੀ ਲਾਈਨ 'ਚ ਖੜੇ ਸੀ, ਐਮ ਐਚ ਨੰਬਰ ਦੀਆਂ ਦੋ ਗੱਡੀਆਂ ਧੱਕੇ ਨਾਲ ਵਾੜੀਆਂ ਉਹਨਾਂ ਨੇ। ਇੱਕ ਤਾਂ ਸਾਈਡ ਤੋਂ ਆ ਕੇ ਕਹਿੰਦਾ ਮੈਂ ਪਾਰ ਕਰਨਾ, ਚੱਲ ਅਸੀਂ ਬ੍ਰੇਕ ਦੱਬ ਲਏ, ਪਾਰ ਕਰਨੇ ਕਿੱਥੇ, ਵਿਚਾਲੇ ਮੂੰਹ ਜਿਹਾ ਫਸਾ ਕੇ ਗੱਡੀ ਦਾ ਗੱਡੀ ਸਿੱਧੀ ਕਰ ਲਈ ਉਹਨੇ। ਓਨਾ ਟਾਈਮ ਨਹੀਂ ਹਿੱਲਿਆ ਜਦੋਂ ਤੱਕ ਉਹਨੇ ਆਪਦੇ ਨਾਲ ਦੀ ਦੂਜੀ ਗੱਡੀ ਲਾਈਨ 'ਚ ਨਹੀਂ ਵਾੜੀ। ਹੁਣ ਆਪਾਂ ਨੂੰ ਐਂ ਹੁੰਦਾ ਵੀ ਚੱਲ ਯਾਰ ਕੋਈ ਨਾ, ਹੋਰ ਦਸ ਮਿੰਟ ਸਹੀ, ਪਰ ਇਹ ਜਿਹੜੇ ਹੈਗੇ ਆ ਇਹਨਾਂ ਸਟੇਟਾਂ ਵਾਲੇ ਬੰਦੇ ਇਹ ਬਾਈ ਕਰਦੇ ਆ। ਸੋ ਕਿਰਪਾ ਕਰਕੇ ਇਹ ਦੂਜੀ ਸਟੇਟ ਵਾਲਿਆਂ ਨੂੰ ਆਪਾਂ ਆਪਦੇ ਪੰਜਾਬ 'ਚ ਜਦੋਂ ਆਉਂਦੇ ਆ ਨਾ, ਆਪਾਂ ਪੰਜਾਬੀਆਂ ਦੇ ਵਿਰੁੱਧ ਨਾ ਖੜਿਆ ਕਰੀਏ, ਸਗਾਂ ਤੇ ਇਹਨਾਂ ਨੂੰ ਵੀ ਦੱਸੀਏ ਵੀ ਦੂਜੀ ਸਟੇਟ 'ਚ ਜਾ ਕੇ ਕੀ ਨਜ਼ਾਰਾ ਹੁੰਦਾ। ਆਹ ਗੁੰਡਾਗਰਦੀ ਚੱਲਦੀ ਆ ਮਿੱਤਰੋ ਇੱਥੇ ਲੋਕਲ ਬੰਦਿਆਂ ਦੀ। ਆ ਹੁਣ ਆਹ ਵੀ ਗੱਡੀ ਐਮ ਐਚ ਆ ਤੇ ਉਹ ਵੀ ਗੱਡੀ ਐਮ ਐਚ ਆ। ਹੁਣ ਆਹ ਮੂਹਰੇ ਖੜਾ, ਅਸੀਂ ਕਮਲੇ ਆ ਜਿਹੜੇ ਡੇਢ ਘੰਟੇ ਤੋਂ ਲਾਈਨ ਦੇ ਵਿੱਚ ਖੜੇ ਆ, ਤੇ ਉਸ ਬੰਦੇ ਨੇ ਪਿੱਛੋਂ ਲਿਆ ਕੇ ਉਹ ਘੋੜਾ ਮੂਹਰੇ ਕਰਕੇ ਲਾ ਲਿਆ ਸਾਡੇ ਤੇ। ਹੁਣ ਇਹ ਬੰਦਾ ਧੱਕੇ ਨਾਲ ਗੱਡੀ ਦੇ ਮੂਹਰੇ ਗੱਡੀ ਵਾੜੂਗਾ। ਇਹ ਨਾ ਲੋਕ ਵੀ ਮਤਲਬ ਐਂ ਦੇਖਦੇ ਨਹੀਂ ਹੈਗੇ ਵੀ ਦੂਜੀ ਸਟੇਟ ਦੇ ਨੂੰ, ਪੰਜਾਬ ਨੰਬਰ ਨੂੰ, ਹਰਿਆਣੇ ਨੰਬਰ ਨੂੰ ਤਾਂ ਵਾਕਿਆ ਹੀ ਇਹ ਮਿੰਟ ਲਾਉਂਦੇ ਆ, ਰੁਪਈਆ ਧਰਨ ਨੂੰ ਮੂਹਰੇ ਆ ਜਾਂਦੇ ਆ ਵੀ ਪਵਾ ਕੇ ਜਾਈਂ ਝੋਲੀ 'ਚ। ਹੁਣ ਇਹਨਾਂ ਨੂੰ ਕੀ ਕਹੇ ਕੋਈ ਬੰਦਾ? ਹੁਣ ਇਹਨਾਂ ਨੇ ਧੱਕੇ ਨਾਲ ਉਹ, ਹੁਣ ਇਹ ਸਕੀਮ ਕੀ ਹੈ ਮੈਂ ਤੁਹਾਨੂੰ ਦੱਸਦਾ। ਆਹ ਬੰਦਾ ਹੁਣ ਬ੍ਰੇਕ ਲਾ ਕੇ ਰੱਖੂਗਾ, ਜਦੋਂ ਲਾਈਨ ਤੁਰ ਪਈ ਉਹ ਗੱਡੀ ਵਿਚਾਲੇ ਵਾੜਨਗੇ ਇਹ, ਕਿਉਂਕਿ ਜੇ ਇਹ ਤੁਰਦਾ ਪਿੱਛੇ ਆਊ ਤਾਂ ਸਾਡੇ ਨਾਲ ਜਦੂਗਾ। ਹੁਣ ਇਹਨਾਂ ਨੇ ਇਹ ਸਕੀਮ ਘੜੀ ਆ, ਉਹਨੇ ਕੈਬਨ ਦੇ ਕੋਲੇ ਜਾ ਕੇ ਲਾਤਾ, ਇਹ ਬੰਦਾ ਬ੍ਰੇਕ ਮਾਰ ਕੇ ਰੱਖੂਗਾ ਤੇ ਉਹ ਬੰਦਾ ਗੱਡੀ ਅੰਦਰ ਵਾੜੂਗਾ। ਆਪਾਂ ਇੱਥੇ ਆਪਦੀ ਸਟੇਟ 'ਚ ਆਏ ਹੋਏ ਬਾਹਰਲੀ ਸਟੇਟਾਂ ਦੇ ਗੱਡੀਆਂ ਵਾਲਿਆਂ ਨੂੰ ਬੜਾ ਐਂ ਕਰਦੇ ਹੁੰਦੇ ਆ, ਆਪਦੇ ਪੰਜਾਬੀਆਂ ਨਾਲ ਔਖੇ ਹੋ ਜਾਂਦੇ ਆ, ਨਾ ਯਾਰ ਪਰਦੇਸੀ ਆ। ਇਹ ਪਰਦੇਸੀ ਐਂ ਸਵਾਦ ਦਿੰਦੇ ਨੇ ਆਪਦੀਆਂ ਸਟੇਟਾਂ 'ਚ ਆ ਕੇ। ਇਹ ਹੈਗੇ ਆ ਜੀ ਅਸੀਂ ਸਿੰਧਵਾ ਬਾਰਡਰ ਤੇ। ਚਲੋ ਜਿਹੜੀ ਸਕੀਮ ਤੁਹਾਨੂੰ ਦੱਸੀ ਸੀ, ਇਸ ਬੰਦੇ ਨੇ ਬ੍ਰੇਕ ਮਾਰ ਲਏ, ਐਮ ਐਚ ਨੰਬਰ ਆ, ਤੇ ਉਹ ਗੱਡੀ ਆਪਦੀ ਇਹਨੇ ਵਿੱਚ ਵਾੜ ਲਈ। ਆਹ ਦੇਖ ਲਓ, ਐਸਾ ਕੁਛ ਹੁੰਦਾ ਇੱਥੇ। ਫਿਰ ਹੁਣ ਇਹਨਾਂ ਨਾਲ ਲੜੇ ਬੰਦਾ ਕੀ ਕਰੇ? ਇੱਕ ਤਾਂ ਊਂ ਖਪਿਆ ਹੁੰਦਾ ਬੰਦਾ, ਅੱਠ ਵਜੇ ਦੇ ਖੜੇ ਆ ਅਸੀਂ ਬਈ, ਨੌ ਚਾਲੀ ਹੋ ਗਏ, ਤੇ ਇਹ ਬੰਦੇ ਉਹ ਦੇਖ ਮਿੰਟ 'ਚ ਹੀ ਉਹ ਗੱਡੀ ਪਿੱਛੋਂ ਆਈ ਆ, ਸਿੱਧੀ ਆਉਂਦੀ ਇਹਨੇ ਮੂਹਰੇ ਵਾੜ ਲਈ। ਅਸੀਂ ਡੇਢ ਘੰਟੇ 'ਚ, ਪੌਣੇ ਦੋ ਘੰਟਿਆਂ 'ਚ ਇੱਥੇ ਤੱਕ ਪਹੁੰਚੇ ਆ। ਸ਼ਰਮ ਨਾਂ ਦੀ ਕੋਈ ਚੀਜ਼ ਹੈ ਨਹੀਂ ਲੋਕਾਂ ਨੂੰ, ਸ਼ਰਮ ਨਾਂ ਦੀ ਕੋਈ ਚੀਜ਼ ਹੈ ਨਹੀਂ ਇਹਨਾਂ ਨੂੰ। ਤਾਂ ਖੁੰਗਰੀਆਂ ਜਿਹੀਆਂ ਵਾਲਾ ਨਾ ਮੋਟਾ ਜਿਹਾ ਡੰਡਾ ਹੋਵੇ ਤੂਤ ਦਾ, ਗਿੱਟੇ ਹੀ ਗਿੱਟੇ ਛਿੱਲ ਦਵੇ ਇਹਨਾਂ ਦੇ। ਘਾਟ ਖਤਰਨਾਕ ਘਾਟ ਆਉਂਦਾ ਜੀ ਇਹਦੇ 'ਚ, ਫਿਰ ਰਾਤ ਬਰਾਤੇ ਵਾਰਦਾਤਾਂ ਵੀ ਹੁੰਦੀਆਂ ਨੇ। ਚੜ੍ਹਦੀ ਗੱਡੀ ਦੇ ਉੱਤੇ ਬੰਦੇ ਚੜ੍ਹਦੇ ਆ, ਮਾਲ ਲਹਿੰਦਾ, ਕਿਉਂਕਿ ਇੱਥੇ ਗੱਡੀ ਜਿੰਨਾ ਮਰਜ਼ੀ ਜ਼ੋਰ ਲਾ ਲਓ ਗੱਡੀ ਹੌਲੀ ਹੋਣੀ ਹੋਣੀ ਆ।
ਲਾ ਵੀ ਨਹੀਂ ਸਕਦਾ।
ਹੋਰ ਤੇ ਦੂਜਾ ਨੰਬਰ, ਜਦੋਂ ਗੱਡੀਆਂ ਨੂੰ ਟੱਕਰ ਪੈ ਜਾਂਦੀ ਆ, ਇੱਕ ਅੱਧੀ ਗੱਡੀ ਮੂਹਰੇ ਹੁੰਦੀ ਆ, ਮਗਰਲਾ ਬੰਦਾ ਭਜਾ ਕੇ ਕੱਢ ਹੀ ਨਹੀਂ ਸਕਦਾ।
ਆਹ ਬਹੁਤ ਸੋਹਣੇ
ਬੋਰ ਘਾਟ ਕਹਿੰਦੇ ਆ ਸ਼ਾਇਦ ਇਹਨੂੰ, ਬੋਰਾ ਜਾਂ ਬੋਰ ਘਾਟ, ਇਦਾਂ ਦਾ ਕੋਈ ਨਾਮ ਆ ਇਹਦਾ।
ਮੋਰ ਹੀ ਆ, ਜੰਪ ਬੜੇ ਬਣਾਏ ਹੋਏ ਆ।
ਜੰਪਾਂ ਤੋਂ ਬਿਨਾਂ ਫਿਰ ਗੱਡੀ ਨਹੀਂ ਕੰਟਰੋਲ ਹੁੰਦੀ, ਤਾਂ ਵਾਲਾ ਖੁੱਲੀ ਛੱਡ ਲੈਂਦਾ ਗੱਡੀ।
ਹਾਂ,
ਜੇ ਜੰਪ ਹੋਊ ਬੰਦਾ ਡਰਦਾ, ਗੱਡੀ ਸਲੋ ਕਰਦਾ। ਆ ਜੰਪ ਆਪਾਂ ਨੂੰ ਤਕਲੀਫ ਤਾਂ ਦਿੰਦੇ ਆ, ਪਰ ਇਹ ਸੇਫਟੀ ਵੀ ਕਰਦੇ ਆ।
ਮੈਂ ਬਹੁਤ ਵਧੀਆ ਚੀਜ਼ ਹੈ।
ਵੀ ਇੱਧਰਲੇ ਪਾਸੇ ਮੰਦਿਰ ਦਿਖ ਰਿਹਾ ਪਹਾੜੀ ਤੇ, ਬਿਲਕੁਲ ਉਹਦੇ ਆਪੋਜ਼ਿਟ ਇੱਧਰਲੀ ਸਾਈਡ ਮਸਜਿਦ ਦਿਖ ਰਹੀ ਆ। ਵਾਹ, ਕਿਆ ਬਿਊਟੀਫੁਲ ਸੀਨ। ਉਹ ਮਸਜਿਦ ਬਣੀ ਹੋਈ ਆ ਤੇ ਇੱਧਰ ਸਾਹਮਣੇ ਵਾਲੀ ਪਹਾੜੀ ਤੇ ਮੰਦਿਰ ਬਣਿਆ ਹੋਇਆ। ਉਹ ਦੇਖੋ ਸਾਹਮਣੇ ਪਹਾੜੀ ਦੇ ਉੱਤੇ ਮੰਦਿਰ ਆ, ਛੋਟਾ ਜਿਹਾ ਕਸਬਾ, ਇਹਦੇ ਬਿਲਕੁਲ ਆਪੋਜ਼ਿਟ ਇੱਧਰਲੀ ਪਹਾੜੀ ਦੇ ਉੱਤੇ ਮਸਜਿਦ। ਮੰਦਿਰ ਤੇ ਮਸਜਿਦ ਆਹਮਣੋ ਸਾਹਮਣੇ, ਦੋਨੇ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਪਹਾੜਾਂ ਦੀ ਟੀਸੀ ਦੇ ਉੱਤੇ ਆ। ਤੇ ਲੋਕ ਤਾਂ ਪਿਆਰ ਨਾਲ ਹੀ ਰਹਿੰਦੇ ਆ ਬਾਈ, ਜੇ ਕੁਛ ਪਰਸੈਂਟ ਲੋਕ ਵਿਗਾੜਨ ਵਾਲੇ ਨਾ ਹੋਣ। ਇਹ ਬਿਊਟੀ ਆ ਇੰਡੀਆ ਦੀ, ਸਾਡੇ ਦੇਸ਼ ਦੀ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।